ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਭੈਣੀ ਰੋੜਾ ਜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਜਿਹੜੇ ਨਗ ਲੈ ਕੇ ਆਂਦੇ ਆ ਜੀ, ਟੋਟਲ ਨੌ ਨਗ ਆ ਜੀ, ਜਿਨ੍ਹਾਂ ਚੋਂ ਅੱਠ ਵੱਛੀਆਂ ਨੇ ਤੇ ਇੱਕ ਵੈੜ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ। ਮੇਰੀ ਸਪੈਸ਼ਲ ਬੇਨਤੀ ਹੋਊਗੀ ਜੀ, ਜੇ ਕੋਈ ਸੂਇਆ ਸਵਾਇਆ ਨਗ ਹੁੰਦਾ ਤਾਂ ਤੁਸੀਂ ਆਪਦੀ ਤਸੱਲੀ ਕਰ ਸਕਦੇ ਆ ਉਹਦੀ ਮਿਲਕਿੰਗ ਕਰਕੇ ਦੋ ਟਾਈਮ, ਚਾਰ ਟਾਈਮ। ਬਾਕੀ ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ, ਤਸੱਲੀ ਪਰਖ ਤੁਸੀਂ ਕਰਨੀ ਹੁੰਦੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜੱਸਾ, ਪਿੰਡ ਭੈਣੀ ਰੋੜਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ, ਨੇੜੇ ਨੇੜੇ ਪੱਖੋਵਾਲ ਰਹਿਣ ਦਾ।
ਮੋਬਾਈਲ ਨੰਬਰ ਜੀ। ਠੀਕ ਹੈ ਜੀ, ਮੋਬਾਈਲ ਨੰਬਰ?
ਮੋਬਾਈਲ ਨੰਬਰ ਚੁਰਾਸੀ ਦੋ ਤਿਹੱਤਰ ਗਿਆਰਾਂ ਛੇ ਤਿਹੱਤਰ।
ਠੀਕ ਹੈ ਵੀਰੇ, ਅੱਜ ਸੱਤ ਨਗ ਆ ਜੀ।
ਹਾਂਜੀ ਬਈ।
ਤੇ ਵੈੜ ਤੋਂ ਵੀਰੇ ਸ਼ੁਰੂ ਕਰਦੇ ਆ।
ਇਹ ਵੀਰੇ ਤੋਕੜ ਆ, ਉਹ ਮਗਰ ਬੱਸੀ ਆ, ਦੂਜਾ ਸੂਆ ਵਾ, ਦੂਜਾ ਸੂਆ।
ਸੂਆ ਸੂਆ ਕਿੰਨਵਾਂ? ਕਦੋਂ ਸੂਈ ਵੀ ਹੈ ਜੀ?
ਸੂਈ ਨੂੰ ਹੋ ਗਏ ਹੋਣੇ ਆ ਕੋਈ ਤਿੰਨ ਦੀ ਲਾ ਲੇ, ਕੋਈ ਚਾਰ ਦੀ ਲਾ ਲੇ ਮਹੀਨੇ ਸੂਈ ਨੂੰ।
ਬੱਚਾ ਵੱਛੀ ਆ, ਬੱਚੇ ਤੇ ਮਿਲਦੀ ਆ ਜੀ।
ਬੱਸੀ ਮਗਰ ਆ। ਨਹੀਂ ਬੱਸੀ ਛੱਡੋ ਨਾ ਛੱਡੋ ਵੀਰੇ, ਕੋਈ ਚੱਕਰ ਨਹੀਂ, ਪੱਠੇ ਖਾਂਦੀ ਆ।
ਯਾਨੀ ਵੈਸੇ ਤੇ ਉਹ ਕਰਦੀ ਆ।
ਹਾਂ, ਤੇ ਉਹ ਕਰਦੀ ਆ ਵੀਰੇ।
ਏ ਆਈ ਵਗੈਰਾ ਹੋਈ ਹੈ ਜੀ?
ਇਹ ਆਈ ਨੂੰ ਵੀਰੇ ਵੀਹ ਬਾਈ ਦਿਨ ਹੋਇਆ ਜੀ।
ਦੁੱਧ ਕਿੰਨਾ ਤਿਆਰ ਆ?
ਦੁੱਧ ਵੀਰੇ ਛੇ ਕਿਲੋ ਜੋਕ ਕੇ ਦੇ ਦਾਂਗੇ, ਬਾਕੀ ਸਾਊ ਦੀ ਲਾ।
ਜੋਕ ਕੇ ਦੇ ਦਾਂਗੇ ਜੀ। ਤੇ ਜਿਹੜਾ ਟੈਂਪਕਨਾ ਜਾਂ ਵੀਰੇ ਥਣਾ ਵਿਚਾਲੇ, ਗਾਰੰਟੀ ਆ ਉਹਦੀ ਜੀ।
ਨਹੀਂ ਨਹੀਂ, ਉਹਦਾ ਕੋਈ ਚੱਕਰ ਨਹੀਂ ਵੀਰੇ, ਲੈ ਗਾਰੰਟੀ ਹੋਊ ਲੈ।
ਠੀਕ ਹੈ ਵੀਰੇ, ਬਾਕੀ ਸੋਹਣਾ ਸਾਈਜ਼ ਆ ਥਣਾ ਦਾ, ਕੱਲਾ ਕੱਲਾ ਨਿਖੜਵਾ, ਚਵਾਈ ਦੀ ਵੀ ਇੱਕ ਨੰਬਰ ਆ, ਪੂਰ ਛਿੱਟਾ ਕੋਈ ਨਹੀਂ ਵੀਰੇ।
ਹਾਂ ਵੀ ਲੈ ਲੈ ਵੀਰੇ ਦੇ ਲਾ,
ਲਓ ਜੀ, ਠੀਕ ਹੈ ਵੀਰੇ, ਲੈ ਚੱਲਿਓ ਜੀ।
ਗਾਰੰਟੀ ਹੋਊ ਵੀਰੇ ਭੂਰ ਸਿੱਟੇ ਦੀ।
ਛੇ ਕਿਲੋ ਨੈਟ ਦੁੱਧ ਤਿਆਰ ਆ ਜੀ। ਬਾਕੀ ਚੰਗੀ ਆ, ਗਰਮੀਆਂ ਦਾ ਤੋਹਫਾ ਆਪਾਂ ਕਹਿ ਸਕਦੇ ਆ ਜੀ ਇਹਨੂੰ।
ਜਰਸੀ ਆ ਵੀਰੇ,
ਜਰਸੀ 'ਚ ਪੈ ਜਾਂਦੀ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਥਣ ਤੁਹਾਨੂੰ ਆਪਾਂ ਨੇੜੇ ਤੋਂ ਵੀ ਚੈੱਕ ਕਰਾ ਦਾਂਗੇ, ਕੱਲਾ ਕੱਲਾ ਨਿਖੜਵਾ। ਤੇ ਬੱਚਾ ਇਹਦੇ ਨਾਲ ਹੀ ਤੁਹਾਨੂੰ ਮਿਲ ਜਾਣਾ, ਫ੍ਰੀ ਮਿਲ ਜਾਣਾ।
ਬੱਸੀ ਵੀਰੇ,
ਵੱਛੀ ਆ ਜੀ, ਬੱਚਾ ਮਗਰ। ਲਓ ਜੀ, ਫੋਟ ਚੈੱਕ ਕਰ ਲਓ, ਵੈਸੇ ਹੀ ਆ ਮਾੜੀ ਜੀ। ਜੈ ਜਾਇਜ਼ ਜੀ ਡਿਮਾਂਡ ਜੀ।
ਉਹਦਾ ਵੀਰੇ ਕੋਈ ਚੱਕਰ ਨਹੀਂ। ਇਹਦਾ ਵੀਰੇ ਮੁੱਲ ਸੋਲਾਂ ਹਜ਼ਾਰ ਰੁਪਈਆ।
ਠੀਕ ਹੈ ਜੀ, ਦੋ ਨਗ ਬਣ ਜਾਣੇ ਆ ਸੋਲਾਂ ਹਜ਼ਾਰ ਰੁਪਏ ਚ।
ਹਾਂ, ਮਗਰ ਬੱਸੀ ਆ, ਬਾਕੀ ਤਿਆਰ ਹੋ ਜੂ।
ਠੀਕ ਹੈ, ਤੇ ਜੇ ਕੋਈ ਵੱਛੀ ਅੱਡ ਲੈਣੀ ਚਾਹੁੰਦਾ ਹੋਵੇ ਉਹ ਤਾਂ ਨਹੀਂ ਦੇਣੀ ਪਈ, ਤੇ ਗਾਂ ਨਾਲ ਹੀ ਦੇਣੀ ਹੈ ਜੀ।
ਨਹੀਂ, ਗਾਂ ਨਾਲ ਹੀ ਦੇ ਦਾਂਗੇ ਵੀਰੇ, ਕਿਉਂ ਤੇ ਉਹ ਕਰਦੀ ਆ।
ਠੀਕ ਹੈ ਵੀਰੇ, ਆਓ ਕਾਹਨੂੰ ਅੱਡ ਕਰਨਾ, ਕਿਉਂਕਿ ਇਹਦੀ ਤਿਉ ਕਰਦੀ ਆ, ਆਪ ਵੀ ਚੰਗੀ ਆ, ਮਗਰ ਜਰਸੀ ਵੱਛੀ ਵੀ ਚੰਗੀ ਆ ਜੀ।
ਹਾਂ, ਮਗਰ ਬੱਸੀ ਆ। ਹਾਂ
ਜਿੰਨੇ ਸਮੇਂ ਦੀ ਮਰਜ਼ੀ ਸੂਈ ਲਾ ਲਿਓ, ਸੋਲਾਂ ਹਜ਼ਾਰ ਚ ਤੁਹਾਨੂੰ ਦੋ ਨਗ ਮਿਲ ਜਾਣੇ ਆ।
ਹਾਂਜੀ,
ਅੱਗੇ ਵੀਰੇ ਕਿੱਧਰੋਂ ਸ਼ੁਰੂ ਕਰਕੇ ਜੀ?
ਆਹ ਬੱਸੀ ਤੋਂ ਕਰ ਲੈਂਦੇ ਆ ਵੀਰੇ।
ਆ ਡੱਬੀਆਂ ਤੋਂ ਜੀ।
ਹਾਂ, ਇਹ ਐਚ ਐਫ ਆ ਵੀਰੇ।
ਠੀਕ ਹੈ ਵੀਰੇ, ਤੇ ਉਮਰ ਕਿੰਨੀ ਕੁ ਹੈ ਜੀ ਇਹਦੀ?
ਉਮਰ ਵੀਰੇ ਹੋਊਗੀ ਪੰਜਾਂ ਛੇਆਂ ਮਹੀਨਿਆਂ ਦਾ ਬੱਚਾ।
ਹਾਂ, ਸਾਰੇ ਬੱਚੇ ਖੀਰੇ ਹੀ ਆ ਗਰੰਟਡ?
ਹਾਂ ਹਾਂ, ਖੀਰੇ ਆ ਵੀਰੇ।
ਠੀਕ ਆ।
ਚ ਨਹੀਂ ਨਹੀਂ, ਚਾਰ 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 ਹੀ ਥਣ ਸਾਰਿਆਂ ਦੇ।
ਕਿਸੇ ਦੇ ਕੋਈ ਫੋਟ ਸ਼ਾਂਕ ਹੋਵੇ ਉਹਦੀ ਵੀ ਗਾਰੰਟੀ ਹੋਊਗੀ ਜੀ?
ਹਾਂ ਹਾਂ ਵੀਰੇ।
ਠੀਕ ਹੈ ਵੀਰੇ, ਮੋੜ ਲਿਆਈ। ਚੰਗੇ ਆ ਬੱਚੇ, ਜੋੜਾ ਜੋੜਾ ਖੋਲ ਲਿਆ ਕਰੋ ਜੀ।
ਠੀਕ ਆ ਜੀ।
ਰੰਗ ਪ੍ਰਿੰਟ ਵਾਲੇ ਆ, ਬਾਕੀ ਵਜਨ ਵਜੂਦ ਵੀ ਚੰਗਾ, ਸਾਂਭਣ ਵਾਲੀਆਂ ਚੀਜ਼ਾਂ, ਕਿਉਂਕਿ ਵੀਰੇ ਛੋਟੇ ਬੱਚੇ ਹੀ ਆ ਹਜੇ, ਲਗਭਗ ਪੰਜ ਤੋਂ ਪੰਜ ਕੁ ਮਹੀਨਿਆਂ ਦੇ ਆਸ-ਪਾਸ ਸਾਰਿਆਂ ਦੀ ਏਜ ਆ, ਕਿਸੇ ਦੀ ਮਹੀਨਾ ਖੰਡ ਜ਼ਿਆਦਾ ਹੋਊਗੀ।
ਹਾਂ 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 ਵੀਰੇ,
ਝੋਲੀ ਚੈੱਕ ਕਰ ਸਕਦੇ ਹੋ, ਰੰਗ ਪ੍ਰਿੰਟ ਪੂਰਾ ਚੰਗਾ। ਇਹ ਫਿਰ ਡਿਮਾਂਡ ਜੋੜੇ ਦੀ ਕਰਨੀ ਕਿ ਇਕੱਲੇ ਇਕੱਲੇ ਦੀ ਕਰਨੀ?
ਕੱਲੇ ਕੱਲੇ ਦੀ ਕਰ ਦਾਂਗੇ ਵੀਰੇ।
ਹਾਂ, ਇਹਦੀ ਕੀ ਡਿਮਾਂਡ ਆ ਜੀ ਵੈਟ?
ਇਹ ਵੀਰੇ ਪਚਾਨਵੇਂ ਸੌ ਦੀ ਦੇ ਦਾਂਗੇ।
ਪਚਾਨਵੇਂ ਸੌ ਦੀ ਦੇ ਦਾਂਗੇ।
ਹਾਂ ਵੀਰੇ, ਲੈਣ ਦੇਣੀ ਹੋਊ ਆਪਣਾ।
ਠੀਕ ਆ, ਇੱਕ ਨੰਬਰ ਵੱਛੀ ਹੋ ਗਈ ਹੈ ਜੀ। ਅੱਗੇ ਵੀਰੇ ਜੋੜਾ ਖੋਲ ਲਿਓ, ਦੋ ਤੇ ਤਿੰਨ ਨੰਬਰ। ਔਰਲਾ ਬੱਚਾ ਤਾਂ ਵੀਰੇ ਛੋਟਾ ਹੀ ਆ ਹਨਾ?
ਇਹ ਵੀ ਹੋਊ ਵੀਰੇ ਚਾਰਾਂ ਦਾ ਲਾ ਲੇ ਕੋਈ, ਪੰਜਾਂ ਦਾ ਲਾ ਲੇ।
ਠੀਕ ਆ। ਤੇ
ਆਹ ਹੋਊਗਾ ਅੱਠਾਂ ਨੌਆਂ ਮਹੀਨਿਆਂ ਦਾ ਬੱਚਾ ਪਰਲਾ।
ਠੀਕ ਆ, ਦੋ ਤੇ ਤਿੰਨ ਨੰਬਰ ਜੀ ਛੋਟੇ ਬੱਚੇ ਆ, ਫੋਟ ਸ਼ਾਂਕ ਦੋਨਾਂ ਦੇ ਹੀ ਹੈ ਨਹੀਂ ਵੀਰੇ ਇਹਨਾਂ ਦੇ ਵੀ?
ਦੰਦੋਂ ਖੀਰੇ ਆ ਸਾਰੇ। ਨਹੀਂ ਨਹੀਂ ਵੀਰੇ, ਇਹਦੀ ਝੋਲੀ ਦਿਖਾ ਦੀ, ਗੱਭਣਾ ਕੋਈ ਝੋਲੀ ਆ ਬੱਚੀ ਦੀ।
ਠੀਕ ਆ, ਇਹਦੀ ਝੋਲੀ ਚੈੱਕ ਕਰ ਸਕਦੇ ਹੋ, ਸੋਹਣਾ ਥਣ ਆ ਜੀ, ਕੱਲਾ ਕੱਲਾ ਨਿਖੜਵਾ।
ਥਣ ਥੁਣ ਦਿਖਾ ਦੇ ਵੀਰੇ, ਇਹਦੇ ਵੀ ਦਿਖਾ ਦੇ।
ਇੱਧਰਲੇ ਪਾਸੋਂ ਵੀ ਚੈੱਕ ਕਰ ਲਓ ਜੀ, ਇਹਦੇ ਵੀ ਚੰਗੇ ਆ ਜੀ ਥਣ। ਤੇ ਇਹਦੀ ਫਿਰ ਛੋਟੇ ਬੱਚੇ ਦੀ ਦੋ ਨੰਬਰ ਦੀ ਡਿਮਾਂਡ ਜੀ
ਇਹਦੇ ਵੀ ਵੀਰੇ ਪਚਾਨਵੇਂ ਸੌ ਦਾ ਹੀ ਇਹ ਦੇ ਦਾਂਗੇ।
ਪਚਾਨਵੇਂ ਸੌ, ਤਿੰਨ ਦਾ ਵੀ
ਹਾਂ, ਇਹ ਵੀਰੇ ਦਸ ਦੀ ਦੇ ਦਾਂਗੇ ਬੱਸੀ।
ਇਹ ਤਿੰਨ ਦਾ ਦਸ ਹਜ਼ਾਰ ਆ, ਇੱਕ ਦਾ ਪਚਾਨਵੇਂ ਸੌ, ਦੋ ਦਾ ਵੀ ਪਚਾਨਵੇਂ ਸੌ ਆ ਤੇ ਤਿੰਨ ਦਾ ਦਸ ਹਜ਼ਾਰ ਰੁਪਈਆ ਜੀ।
ਹਾਂ,
ਬਾਕੀ ਚੰਗੀਆਂ ਨੇ ਬੱਚੇ, ਚੰਗੇ ਆ, ਸਾਂਭਣ ਵਾਲੀਆਂ ਚੀਜ਼ਾਂ ਨੇ ਜੀ।
ਫੁੱਲ ਕੁਆਲਿਟੀ ਦੀਆਂ ਵੀਰੇ ਬੱਚੀਆਂ ਆਪਣੀਆਂ।
ਤੁਹਾਨੂੰ ਵੀ ਪਤਾ ਜਦੋਂ ਸਾਂਭ ਕੇ ਆਪਾਂ ਤਿਆਰ ਕੀਤੇ ਤਾਂ ਕਿੰਨੇ ਰੁਪਈਆਂ ਦੀਆਂ ਚੀਜ਼ਾਂ। ਇਹ ਡੱਬੀਆਂ ਆ ਜਾਂਦੀਆਂ, ਜਿਹੜੀਆਂ ਡੱਬੀਆਂ ਦਾ ਸ਼ੌਂਕ ਰੱਖਦੇ ਆ। ਬਾਕੀ ਬਾਈ ਕੋਲ ਸਾਹੀਵਾਲ ਤੇ ਜਰਸੀ ਵੀ ਹੈਗੀਆਂ ਵੀਰੇ।
ਹਾਂਜੀ ਹਾਂਜੀ।
ਇੱਧਰਲਾ ਜੋੜਾ ਖੋਲ ਲਿਓ ਜੀ ਹੁਣ। ਇੱਕ ਤਾਂ ਬਲੈਕ ਜਰਸੀ ਹੈਗੀ ਆ, ਇਹ ਵੀ ਜਰਸੀ 'ਚ ਪੈਂਦੀ ਹੈ ਵੀਰੇ।
ਇਹ ਵੀਰੇ ਸਾਹੀਵਾਲ ਆ ਗਈ ਪਿਓਰ।
ਇਹ ਸਾਹੀਵਾਲ ਆ ਗਈ, ਉਹ ਬਲੈਕ ਜਰਸੀ ਆ ਗਈ।
ਹਾਂ ਵੀਰੇ,
ਠੀਕ ਆ, ਇਹਨਾਂ ਦੋਨਾਂ ਦੀ ਉਮਰ ਕਿੰਨੀ ਆ ਵੀਰੇ?
ਇਹਦੀ ਹੋਊਗੀ ਵੀਰੇ ਪੰਜ ਕੁ ਮਹੀਨੇ ਦੀ,
ਠੀਕ ਆ, ਤੇ ਕਾਲੀ ਵੈੜ ਦੀ ਜੀ?
ਕਾਲੀ ਦੀ ਹੋਊ ਚਾਰ ਕੁ ਮਹੀਨੇ ਵੀਰੇ।
ਠੀਕ ਆ, ਇਹ ਨਗ ਆ ਗਿਆ ਵੀਰੇ ਚਾਰ ਨੰਬਰ ਤੇ ਪੰਜ ਨੰਬਰ ਆ ਗਿਆ ਜੀ।
ਹਾਂਜੀ,
ਬਾਕੀ ਇਹਨਾਂ ਦੀ ਤੁਹਾਨੂੰ ਮੈਂ ਝੋਲੀ ਚੈੱਕ ਕਰਵਾ ਦੂੰਗਾ ਜੀ। ਲਓ ਜੀ,
ਇਹਦੇ ਆ ਸਾਹੀਵਾਲਾਂ ਦੇ ਵੀਰੇ ਸਿੰਗ ਦਾਗੇ ਹੋਏ ਆ, ਇਹਦੇ ਦਿਖਾਉਣ ਵਾਲੇ ਥੋੜੇ ਜਿਹੇ ਆ ਕਾਲੀ ਬੱਸੀ ਜਰਸੀ ਦੇ।
ਠੀਕ ਹੈ ਵੀਰੇ। ਆ ਕਾਲੀ ਵੱਛੀ ਦੇ ਸਿੰਗ ਦਗਾਉਣ ਵਾਲੇ ਹੈ, ਛੋਟੇ ਹੀ ਆ ਬਈ, ਦਾਗੇ ਜਾਣਗੇ, ਅੱਜ ਵੀ ਦਾਗੇ ਜਾਣਗੇ।
ਹਾਂ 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 ਵੀਰੇ, ਕਿਉਂ ਆਪਾਂ ਦੱਸ ਕੇ ਦੇਣੀ ਆ ਕੋਈ ਕਿਉਂ।
ਆ ਦੱਸ ਕੇ ਦੇਣੀ ਆ, ਕੋਈ ਸੱਜਣ ਦੂਰੋਂ ਨੇੜੋਂ ਚੱਲ ਕੇ ਆਵੇ ਤੇ ਸੌਖਾ ਹੋ ਜਾਂਦਾ।
ਹਾਂ, ਜਾਣੀ ਕਿ ਥਣ ਚ ਸਾਰੀਆਂ ਦੇ ਚਾਰ ਚਾਰ ਹੀ ਆ।
ਸਾਹੀਵਾਲ ਦੇ ਦਾਗੇ। ਠੀਕ ਆ, ਫੋੜ ਛਾਂਗ ਦੀ ਗਾਰੰਟੀ ਆ।
ਹਾਂ ਹਾਂ ਵੀਰੇ,
ਜੇ ਕੋਈ ਸੱਜਣ ਜੋੜਾ ਲੈ ਜੀ ਤਾਂ ਮਾਨਤਾਨ ਜ਼ਿਆਦਾ ਹੋ ਜੂ ਜੀ।
ਜੋੜੇ ਦਾ ਵੀਰੇ ਜ਼ਿਆਦਾ ਕਰਦਾ, ਕੋਈ ਚੱਕਰ ਨਹੀਂ।
ਠੀਕ ਆ ਵੀਰੇ, ਤੇ ਚਾਰ ਨੰਬਰ ਸਾਹੀਵਾਲ ਦੀ ਕੀ ਡਿਮਾਂਡ ਆ ਜੀ?
ਇਹਦੀ ਵੀਰੇ,
ਹਾਂਜੀ,
ਇਹ ਵੀਰੇ ਦੇ ਦਾਂਗੇ ਪੰਤਾਲੀ ਸੌ ਰੁਪਏ ਦੀ।
ਠੀਕ ਆ। ਤੇ ਪੰਜ ਨੰਬਰ ਕਾਲੀ ਦੀ ਜੀ?
ਇਹ ਵੀ ਦੇ ਦਾਂਗੇ ਪੰਤਾਲੀ ਸੌ ਰੁਪਏ ਦੀ।
ਠੀਕ ਆ, ਨੌ ਹਜ਼ਾਰ ਰੁਪਿਆ ਹੋ ਗਿਆ ਜੋੜੇ ਦਾ।
ਹਾਂਜੀ ਹਾਂਜੀ
ਪੰਤਾਲੀ ਪੰਤਾਲੀ ਸੌ ਇਹਦੀ ਡਿਮਾਂਡ ਆ, ਜਾਇਜ਼ ਆ, ਬਿਲਕੁਲ ਜਾਇਜ਼, ਛੋਟੇ ਜਿਹੇ ਭਾਈ ਆ ਜੀ। ਤੇ ਬਾਕੀ ਚੰਗੀਆਂ ਨੇ ਬੱਚੀਆਂ, ਛੋਟੇ ਛੋਟੇ ਭਾਅ ਏ, ਕੋਈ ਆਏ ਨਹੀਂ ਬਈ ਬਾਹਲੀਆਂ ਮਹਿੰਗੀਆਂ। ਜਿਹੜੇ ਬੱਚਿਆਂ ਦਾ ਸ਼ੌਂਕ ਰੱਖਦੇ ਆ ਉਹਨਾਂ ਵਾਸਤੇ ਵੀਡੀਓ ਇਹ ਖਾਸ ਹੀ ਹੋਣ ਵਾਲੀ ਆ। ਤੇ ਐਂਡ ਤੇ ਜੋੜਾ ਰਹਿ ਗਿਆ ਵੀਰੇ ਛੇ ਤੇ ਸੱਤ ਨੰਬਰ।
ਇਹ ਵੀ ਵੀਰੇ ਸਾਹੀਵਾਲ ਆਈਆਂ।
ਹਾਂ, ਦੋਨੇ ਸਾਹੀਵਾਲ ਆ ਜੀ।
ਹਾਂ ਹਾਂ ਵੀਰੇ।
ਠੀਕ ਆ ਵੀਰੇ। ਲਓ ਝੋਲੀ ਕਰਮ ਵਾਲੀ ਦੀ ਇਹਦੀ ਵੀ ਚੈੱਕ ਕਰ ਲਓ, ਇਹ ਵੀ ਤੋੜ ਕੇ ਦਿਖਾ ਦਿਓ ਜੀ ਦੋਨੇ।
ਦੇਖੋ
ਦੋਨੇ ਬੱਚੇ ਤੋਰ ਦਿਓ ਇਕੱਠੇ ਹੀ। ਇਹਨਾਂ ਫਿਰ ਇਹ ਜੋੜੇ ਦੀ ਡਿਮਾਂਡ ਕੀ ਰਹਿਣ ਵਾਲੀ ਪਹਿਲਾਂ ਹੀ ਦੱਸ ਦਿਓ ਜੀ।
ਆਹ ਵੀਰੇ ਚਾਰ ਦੀ ਦੇ ਦਾਂਗੇ।
ਠੀਕ ਆ, ਸੱਤ ਨੰਬਰ ਤੇ ਛੇ ਨੰਬਰ।
ਹਾਂ ਵੀਰੇ, ਚਾਰ ਦੀ ਇਹ ਦੇ ਦਾਂਗੇ।
ਠੀਕ ਹੈ, ਚਾਰ। ਜੇ ਵੀਰੇ ਕੋਈ ਸੱਤੇ ਹੀ ਇਕੱਠੀਆਂ ਲੈ ਜੇ ਫੇਰ
ਹਾਂ, ਸੱਤਿਆਂ ਦਾ ਵੀਰੇ ਉਹ ਜਿਹਾ ਹਿਸਾਬ ਲਾ ਕੇ ਮਾਨਤਾਨ ਕਰ ਦਾਂਗੇ।
ਮਾਨਤਾਨ ਜ਼ਿਆਦਾ ਹੋ ਜਾਊਗਾ।
ਹਾਂ, ਕੋਈ ਚੱਕਰ ਨਹੀਂ।
ਠੀਕ ਹੈ ਵੀਰੇ। ਜਿਹੜੀ ਤਾਂ ਵੀਰੇ ਹੈਗੀ ਆ ਇਹ ਜੋੜਾ ਸੱਤ ਚਾਰ ਚਾਰ ਹਜ਼ਾਰ ਦਾ, ਛੇ ਤੇ ਸੱਤ ਨੰਬਰ, ਉਹ ਫੜ ਲਿਆ ਜੀ ਬੱਚਾ।
ਹਾਂ ਉਹ ਫੜ ਲਈ।
ਇਹਦੇ ਵੀ ਸਿੰਗ ਦਾਗਣ ਵਾਲੇ ਆ ਹਨਾ, ਉਹਦੇ ਦਾਗੇ ਵੇ ਦੂਜੀ ਦੇ।
ਹਾਂ, ਇਹਦੇ ਵੀਰੇ ਮਾੜੇ ਮਾੜੇ ਦਾਗ ਨਾਲ ਉਹਦੇ ਦਾਗੇ ਹੋਇਆ ਵੀਰੇ।
ਠੀਕ ਆ, ਇਹਦਾ ਹੈ ਤਾਂ ਮਾੜੇ ਮਾੜੇ ਹੀ ਆ, ਚੱਲ ਆਪਾਂ ਦੱਸਤਾ ਕਿਉਂਕਿ ਅਗਲਾ ਕਈ ਵਾਰ ਵੀਡੀਓ 'ਚ ਨਹੀਂ ਵੀ ਤਾਂ ਕਰਕੇ ਦੱਸਦੇ ਆ।
ਹਾਂ ਹਾਂ ਵੀਰੇ। ਹਾਂ,
ਛੋਟੇ ਬੱਚੇ ਹੀ ਆ ਹਜੇ, ਮਾੜੇ ਮਾੜੇ ਸਿੰਗ ਹੀ ਆਏ ਆ ਜੀ। ਤੇ
ਬਾਕੀ ਵੀਰੇ ਜਿਹੜੀ ਗੱਲਬਾਤ ਉਹ ਆਪਾਂ ਦੱਸਾਂਗੇ।
ਠੀਕ ਆ ਵੀਰੇ, ਚਾਰ ਚਾਰ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜੂ ਜੇ ਕੋਈ ਸੱਤੇ ਨਗ ਇਕੱਠੇ ਹੀ ਲੈ ਜੇ ਤੇ ਫਾਇਦਾ ਤਾਂ ਹੋ ਜਾਣਾਗਾ।
ਹਾਂ, ਕੋਈ ਚੱਕਰ ਨਹੀਂ। ਹਾਂ ਵੀਰੇ। ਹਾਂ ਹਾਂ,
ਇੱਕ ਤਾਂ ਮਾਣ ਤਾਣ ਪੂਰਾ ਹੋਰ ਜ਼ਿਆਦਾ ਹੋ ਜੂ।
ਬਾਕੀ ਵੀਰੇ ਝੋਲੀਆਂ ਝਾਲੀਆਂ ਵਧੀਆ ਸਾਰੀਆਂ ਦੀਆਂ।
ਸਹੀ ਗੱਲ ਆ। ਬਾਕੀ ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।